ਹੁਣ ਹੋ ਗਈ ਬੱਚਿਆਂ ਦੀ ਫਰਮਾਇਸ਼ ਵੀ ਬਣਾ ਦਿਓ ਲੰਚ। ਤੇ ਆਹ ਆਪਾਂ ਕੱਟ ਲੈਣੇ ਆ ਸੇਬ। ਤੇ ਇੱਧਰ ਆਪਣੇ ਆਹ ਆਪਾਂ ਉਬਾਲ ਲਈ ਆ ਸ਼ੱਕਰਕੰਦੀ ਸ਼ੱਕਰਕੰਦੀ ਤੇ ਆਹ ਹੈਗੀ ਬਰੋਕਲੀ। ਤੇ ਇੱਧਰ ਪਏ ਆ ਬਨਾਨਾ ਤੇ ਅਨਾਰਾਂ ਦੇ ਦਾਣੇ ਵੀ ਕੱਢ ਕੇ ਰੱਖੇ ਹੋਏ ਆ। ਤੇ ਇਹ ਆਪਾਂ ਬੱਚਿਆਂ ਨੂੰ ਬਣਾ ਕੇ ਦੇ ਦਈਏ ਚਾਟ, ਫਰੂਟ ਚਾਟ। ਕਹਿ ਰਹੇ ਸੀ, ਕੋਈ ਕਹਿੰਦਾ ਦਾਦੀ ਭੁੱਖ ਲੱਗੀ ਆ, ਕੋਈ ਕਹਿੰਦਾ ਨਾਨੀ ਭੁੱਖ ਲੱਗੀ ਆ। ਚਲੋ ਆਪਾਂ ਇਹ ਬਣਾ ਦਿੰਨੇ ਆ। ਤੇ ਅਨਾਰ ਰਲਾ ਲਏ ਤੇ ਇਹ ਹੁਣ ਆਹ ਸ਼ੱਕਰਕੰਦੀ ਮਿਕਸ ਕਰ ਲਈਏ। ਤੇ ਹੁਣ ਇਹਦੇ ਵਿੱਚ ਆਪਾਂ ਪਾ ਦਈਏ ਆਹ ਮਲਾਈ, ਮਲਾਈ ਪਾ ਦਈਏ। ਆਹ ਪਾ ਤੇ ਮਲਾਈ ਤੇ ਆ ਪਾ ਦਈਏ ਕਾਜੂ ਤੇ ਆਹ ਪਾ ਦਈਏ ਥੋੜ੍ਹਾ ਜਿਹਾ ਨਮਕ, ਥੋੜ੍ਹਾ ਜਿਹਾ ਹੀ ਪਾਉਣਾ। ਤੇ ਆਹ ਆਪਾਂ ਪਾ ਦਈਏ ਭੁੰਨਿਆ ਹੋਇਆ ਜੀਰਾ, ਇਹਦੇ ਬਿਨਾਂ ਤਾਂ ਮੈਂ ਬਚ ਹੀ ਨਹੀਂ ਸਕਦੀ। ਤੇ ਆਹ ਮਾੜੀ ਜਿਹੀ ਕਾਲੀ ਮਿਰਚ, ਆਹ ਚਾਟ ਮਸਾਲਾ, ਬਸ ਜੀ, ਹੋਰ ਕੁਛ ਨਹੀਂ ਪਾਉਣਾ। ਸਿੰਪਲ ਜਿਹਾ ਹੀ ਬਣਾਉਣਾ ਫਰੂਟ ਚਾਟ। ਹੁਣ ਮਲਾਈ ਨੂੰ ਕਰ ਦਈਏ ਵਿੱਚ ਮਿਕਸ। ਸ਼ੱਕਰਕੰਦੀ ਬੜੀ ਸੋਹਣੀ ਸੀ, ਸ਼ੱਕਰਕੰਦੀ ਸੋਹਣੀ ਸੀਗੀ। ਤੇ ਉਬਾਲ ਤਾਂ ਮੈਂ ਸਾਰੀ ਲਈ ਆ। ਤੇ ਲਓ ਜੀ, ਹੁਣ ਆਪਾਂ ਆਪਣੇ ਬਾਲ ਬੱਚਿਆਂ ਨੂੰ ਪਾ ਦਿੰਨੇ ਆ ਕੌਲੀਆਂ 'ਚ ਨਹੀਂ, ਕੌਲਿਆਂ 'ਚ ਵੀ। ਉਹ ਕੌਲੀਆਂ 'ਚ ਨਹੀਂ ਖਾਂਦੇ, ਕੌਲਿਆਂ 'ਚ ਖਾਂਦੇ ਆ। ਹਾਂ, ਆਹ ਲਓ ਜੀ, ਆਹ ਦੇਖ ਲਓ ਸਾਡੀ। ਜ਼ਰੂਰ ਮੇਰੇ ਕੋਲ ਆਇਓ ਚਾਟ ਖਾਣ ਤੇ ਨਾਲ ਮੇਰੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਨਾਲ ਹੀ ਦੱਸਿਓ ਵੀ ਤੁਹਾਨੂੰ ਕਿਵੇਂ ਦੀ ਲੱਗੀ।